ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਪਾਂ ਨੂੰ ਨਾ ਕਿਸੇ ਵੀਰ ਤੋਂ ਟਰੇਆਂ ਮਿਲ ਗਈਆਂ ਪੁਰਾਣੀਆਂ, ਕੱਲ੍ਹ ਆਪਾਂ ਮੰਗਾ ਲਈਆਂ ਸੀ। ਉਹ ਵੀਰ ਨੇ ਛੱਡਤਾ ਕੰਮ ਇਹਨਾਂ ਦਾ ਵੀ ਝੋਨਾ ਲਾਉਣ ਦਾ, ਤੇ ਉਹਨੇ ਖੇਤੀ ਖੂਤੀ ਛੱਡਤੀ, ਕਰਦਾ ਸੀਗਾ, ਤਾਂ ਟਰੇਆਂ ਸੀਗੀਆਂ ਆਪਣੇ ਕੋਲ। ਲਓ ਜੀ, ਅੱਜ ਚੱਲਦਾ ਕੰਮ ਬਿਜਾਈ ਦਾ ਆਪਣਾ, 26 ਦੀ ਪਨੀਰੀ ਚੱਲਦੀ ਆ। ਅੱਜ ਨਾ ਹਵਾ ਬਹੁਤ ਚੱਲਦੀ ਆ, ਦੁਖੀ ਕਰਿਆ ਪਿਆ ਹਵਾ ਨੇ। ਹਾਂਜੀ ਵੀਰੇ, ਅੱਜ ਆਇਆ ਆਪਣਾ ਨਵਾਂ ਰੋਟਾਵੇਟਰ 10 ਫੁੱਟਾ। ਇਹ ਵੀਰੇ ਉਹਨਾਂ ਨੇ ਆਪਾਂ ਨੂੰ ਗਿਫਟ ਦਿੱਤਾ, ਬਰਾੜ ਵਾਲਿਆਂ ਨੇ, ਬਰਾੜ ਐਗਰੀ ਏਜੰਸੀ ਵਾਲਿਆਂ ਨੇ। ਉਹਨਾਂ ਦਾ, ਵੀਰੇ ਉਹਨਾਂ ਦਾ ਨੰਬਰ ਹੈਗਾ 98723 98979। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਇਹ ਨੰਬਰ ਤੇ ਕੰਟੈਕਟ ਕਰ ਲਿਓ। ਬਹੁਤ ਜਾਇਜ਼ ਰੇਟ ਤੇ ਆਪਾਂ ਨੂੰ ਕਰਕੇ ਦਿੱਤਾ। ਆਪਣੇ ਕੋਲੇ ਪਹਿਲਾਂ ਵੀ Maschio ਸੀਗਾ, ਉਹ 'ਚ ਕੰਪਲੇਂਟ ਆਉਂਦੀ ਹੁੰਦੀ ਸੀ ਵੀ ਉਹਦਾ ਨਾ ਗੇਅਰ ਟੁੱਟਦਾ ਸੀਗਾ ਉੱਪਰਲਾ, ਪਰ ਟੁੱਟਦਾ ਇੱਕ ਵਾਰ ਹੀ ਹੁੰਦਾ ਸੀ, ਸੀਜ਼ਨ 'ਚ ਇੱਕ ਵਾਰ ਖਰਾਬ ਹੋ ਜਾਂਦਾ ਸੀ। ਤੇ ਫਿਰ ਉਹ ਆਪਾਂ ਵੀਰੇ ਉਹਨਾਂ ਨੂੰ ਦੱਸਿਆ, ਵੀਰੇ ਹੋਣੀ ਕਹਿੰਦੇ ਵੀ ਉਹ ਤੁਸੀਂ ਸਾਨੂੰ ਵਿੱਚ ਕਟਾ ਦਿਓ। ਤੇ ਇਹ ਆਪਾਂ ਨੂੰ ਵੀਰੇ ਉਹਨਾਂ ਨੇ ਗਿਫਟ ਦੇ ਤੌਰ ਤੇ ਹੀ ਦਿੱਤਾ ਵੀ ਤੁਸੀਂ ਚਲਾਓ, ਵੀ ਕੋਈ ਰੁਪਈਆ ਨਹੀਂ ਦਿੱਤਾ, ਕੋਈ ਕੁਛ ਨਹੀਂ। ਵੀ ਵੀਰੇ ਹੋਣੀ ਕਹਿੰਦੇ ਚਲਾਓ, ਜੇ ਪਸੰਦ ਆ ਗਿਆ ਤਾਂ ਰੱਖ ਲਿਓ, ਨਹੀਂ ਵਾਪਸ ਦੇ ਦਿਓ। ਤੇ ਐਦਾਂ ਆਪਾਂ ਨੂੰ ਵੀਰੇ ਉਹਨਾਂ ਨੇ ਦਿੱਤਾ ਇਹ ਗਿਫਟ। ਤੇ ਇਹ 10 ਫੁੱਟਾ ਵਾ, ਤੇ ਹੁਣ ਇਹਨੂੰ ਦੇਖਦੇ ਆਂ ਚਲਾ ਕੇ ਕਿੱਦਾਂ ਚੱਲਦਾ। ਆਹ ਦੇ ਆਹ 9 ਫੁੱਟਾ ਪਿਆ, ਇਹ ਵੀ ਇਹਨਾਂ ਨੂੰ ਵਾਪਸ ਦੇ ਦੇਣਾ ਆਪਾਂ। ਇਹਦੀਆਂ ਓਰੀਜਨਲ ਤਵੀਆਂ ਨੇ ਬਾਈ, ਤੇ ਓਰੀਜਨਲ ਤਵੀਆਂ ਦੇ ਵਿੱਚ ਇਹ ਪਿਆ ਵਾ। ਆਹ ਦੇ ਆਪਾਂ ਆਹ ਰੋਟਾਵੇਟਰ ਦੇਤਾ ਵਾ ਇਹਨਾਂ ਨੂੰ, ਵੀਰੇ ਉਹਨਾਂ ਨੂੰ ਵਿੱਚ ਕਟਾਤਾ, ਤੇ ਇਹ ਰੋਟਾਵੇਟਰ ਚੱਲਿਆ ਹੁਣ ਵਾ। ਵੀਰੇ ਹੋਣੀ ਲੈ ਚੱਲੇ, ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਲੈ ਸਕਦੇ ਹੋ ਵੀਰੇ ਤੋਂ। ਤੇ ਹਾਲਤ ਪੂਰੀ ਓਕੇ ਦੀ ਰਿਪੋਰਟ ਆ, ਕਿਤੋਂ ਭੰਨ ਤੋੜ ਨਹੀਂ ਹੋਇਆ ਅੱਜ ਤੱਕ, ਕਦੀ ਵੀ ਕੋਈ ਵੀ ਸਮਾਨ ਬਾਹਰੋਂ ਨਹੀਂ ਪਵਾਇਆ ਆਪਾਂ ਇਹਦਾ। ਤੇ ਛੁਰੀਆਂ ਘਸੀਆਂ ਹੋਈਆਂ ਬਾਈ, ਛੁਰੀਆਂ ਨਹੀਂ ਹੈਗੀਆਂ। 9 ਫੁੱਟਾ ਵਾ ਇਹ ਰੋਟਾਵੇਟਰ। ਲਓ ਬਈ, ਪੁਰਾਣਾ ਲੋਡ ਕਰ ਦੇਣਾ, ਲੈ ਚੱਲੇ ਵੀਰੇ ਹੋਣੀ ਪੁਰਾਣਾ ਰੋਟਾਵੇਟਰ। 9 ਫੁੱਟਾ ਸੀਗਾ ਇਹ, 9 ਫੁੱਟਾ ਦੇਤਾ ਤੇ 10 ਲੈ ਲਿਆ ਆਪਾਂ। ਉਹਦੇ 78 ਬਲੇਡ ਆ ਫਿੱਟ ਹੋਏ। ਅੱਜ ਕਰਨ ਲੱਗੇ ਆਂ ਤਿਆਰੀ, ਪਨੀਰੀ ਲੋਡ ਕਰ ਲਈ, ਸਵੇਰੇ ਜਾਣਾ ਵਾ ਉੱਥੇ ਬਿਲਾਸਪੁਰ ਨੂੰ, ਪਨੀਰੀ ਵੀ ਬੀਜਣੀ ਆ ਉੱਥੇ ਤੇ ਕੱਲ੍ਹ ਨੂੰ ਵਾਹੀ ਵੀ ਚੱਲਣੀ ਆ। ਕੱਲ੍ਹ ਨੂੰ ਚਾਰ ਤਵੀਆਂ ਲੈ ਕੇ ਜਾਣੀਆਂ ਤੇ ਵਾਹੁਣਾ ਕੱਲ੍ਹ ਨੂੰ। ਮੈਂ ਆ, ਜੰਬੀ ਬਾਈ ਆ, ਕਮਲ ਆ ਤੇ ਪਿੱਤਰ ਆ, ਚਾਰੇ ਚੱਲੇ ਆਂ। ਤੇ ਇਹ ਆਪਣਾ ਨਵਾਂ ਰੋਟਾਵੇਟਰ ਜਿਹੜਾ ਅੱਜ ਆਇਆ ਵੀਰੇ, ਇਹ ਨਾ 1,80,000 ਦਾ ਵੀਰ ਹੋਣੀ ਦਿੰਦੇ ਆ। ਇਹ 10 ਫੁੱਟ ਆ ਤੇ ਓਰੀਜਨਲ ਤਵੀਆਂ ਦੇ ਨਾਲ। ਤੇ ਆਪਣੇ ਕਰਕੇ ਵੀਰਾ 1000 ਕੁ ਰੁਪਈਆ ਹੋਰ ਲੈਸ ਕਰ ਦੂਗਾ ਜੇ ਤੁਸੀਂ ਲੈਣਾ ਹੋਇਆ। 1000, 1500 ਤੱਕ ਲੈਸ ਕਰ ਦੇਣਗੇ। 1,80,000 ਦਾ ਰੋਟਾਵੇਟਰ ਆ ਇਹ, ਠੀਕ ਨੀ? ਜੇ ਕਿਸੇ ਵੀ ਵੀਰ ਨੇ ਲੈਣਾ ਤਾਂ ਤੁਹਾਨੂੰ ਮੈਂ ਨੰਬਰ ਇਹਦੇ ਵਿੱਚ ਬੋਲਿਆ ਹੀ ਹੋਇਆ ਵਾ, ਤੇ ਉਹਦੇ ਤੇ ਕਾਲ ਕਰ ਲਿਓ। ਜੇ ਕਿਸੇ ਵੀ ਵੀਰ ਨੇ ਲੈਣਾ ਹੋਇਆ ਤਾਂ ਤੁਸੀਂ ਰੋਟਾਵੇਟਰ ਲੈ ਸਕਦੇ ਹੋ। ਤੇ ਮੈਂ ਤੁਹਾਨੂੰ ਨੰਬਰ ਦੇ ਦਿੰਨਾ ਜੇ ਤੁਸੀਂ ਕਹੋ ਤੇ। ਨੰਬਰ ਹੈਗਾ ਵਾ ਉਹਨਾਂ ਦਾ, ਵੀਰੇ ਹੋਣਾਂ ਦਾ, 98723 98979। ਠੀਕ ਆ ਨਾ ਵੀਰੇ, ਇਹ ਨੰਬਰ ਤੇ ਫੋਨ ਕਰ ਲਿਓ ਵੀਰ ਹੋਣਾਂ ਨੂੰ, ਜੇ ਕਿਸੇ ਵੀ ਵੀਰ ਨੇ ਲੈਣਾ ਵਾ ਤੇ ਉਹਨਾਂ ਨੂੰ ਮਿਲ ਜੂਗਾ ਰੋਟਾਵੇਟਰ। ਆਪਾਂ ਤਾਂ ਇਹ ਲੈਣਾ ਨਹੀਂ ਸੀਗਾ, ਵੀਰੇ ਹੋਣੀ ਕਹਿੰਦੇ ਵੀ ਤੁਹਾਨੂੰ ਦੇਣਾ ਹੀ ਦੇਣਾ ਜ਼ਰੂਰੀ। ਤੇ ਇਹਨਾਂ ਦਾ ਨੰਬਰ ਹੈਗਾ 98723 98979, ਇਹ ਨੰਬਰ ਆ। ਮੈਂ ਤਾਂ ਵੀਰੇ ਹੋਣੀ ਇੱਕ ਦਿਨ ਮੇਰੇ ਫਾਰਮ ਤੇ ਆਏ ਸੀਗੇ ਹਨਾ, ਚਲੋ ਇੱਧਰੋਂ ਲੰਘਣ ਲੱਗੇ ਸੀ ਤਾਂ ਇੱਧਰ ਆ ਗਏ ਫਾਰਮ ਤੇ। ਤੇ ਮੈਨੂੰ ਵੀਰੇ ਹੋਣੀ ਕਹਿੰਦੇ ਵੀ ਯਾਰ ਵੀ ਆਪਾਂ ਵੀਰੇ ਹੋਣਾਂ ਤੋਂ ਉਹ ਲਿਆ ਸੀਗਾ ਸੁਪਰ ਸੀਡਰ। ਮੈਨੂੰ ਕਹਿੰਦੇ ਯਾਰ ਰੋਟਾਵੇਟਰ ਵੀ ਦੇ ਦਿੰਦੇ ਆ। ਮੈਂ ਕਿਹਾ ਯਾਰ ਵੀਰੇ, ਰੋਟਾਵੇਟਰ ਤਾਂ ਆਪਾਂ ਵੀ ਆਹ ਵਰਤਦੇ ਆ, ਵੀ ਆਹ ਮੱਘਰ ਐਂਡ ਸੰਸ ਵਾਲਿਆਂ ਦੇ, ਵੀ ਵੀਰੇ ਵੀ ਵਧੀਆ ਚੱਲਦੇ ਆ, ਆਪਾਂ ਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ ਹਨਾ, ਤੇ ਆਹ ਪੂਰੇ ਵਧੀਆ ਚੱਲਦੇ ਆ ਹਨਾ, ਤੇ ਵੀ ਬਹੁਤ ਸੋਹਣੇ ਚੱਲਦੇ ਆ ਰੋਟਾਵੇਟਰ। ਤੇ ਵੀਰਾ ਕਹਿੰਦਾ ਕੋਈ ਨਹੀਂ ਯਾਰ, ਵੀ ਇੱਕ ਸਾਡਾ ਵੀ ਲੈ ਕੇ ਦੇਖੋ। ਮੈਂ ਕਿਹਾ ਯਾਰ ਵੀਰੇ, Maschio ਦਾ ਹੈਗਾ, ਵੀ ਉਹਦੇ ਨਾਲ ਯਾਰ ਗੇਅਰ 'ਚ ਪ੍ਰੋਬਲਮ ਆਉਂਦੀ ਸੀ, ਵੀ ਤਾਂ ਕਰਕੇ ਮੇਰਾ ਮਨ ਹੀ ਨਹੀਂ ਬਣਿਆ ਹਨਾ, ਵੀ ਤਾਂ ਵੀ ਮੈਂ ਨਹੀਂ ਕਦੇ ਵੀ ਹੁਣ ਲਿਆ, ਵੀ ਆਪਣੇ ਕੋਲ ਤਾਂ ਮੱਘਰ ਸੰਸ ਵਾਲੇ ਦੇ ਚਾਰ ਆ ਹਨਾ, ਇਹੀ ਚੱਲਦੇ ਆ ਹੁਣ। ਤੇ ਵੀਰਾ ਕਹਿੰਦਾ ਨਹੀਂ ਯਾਰ, ਆਪਾਂ ਦੇਣਾ ਤੁਹਾਨੂੰ ਰੋਟਾਵੇਟਰ ਹਨਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀਰੇ, ਦੇਖ ਲਾਂਗੇ। ਤੇ ਵੀਰਾ ਕਹਿੰਦਾ ਵੀ ਫਿਰ ਸਾਨੂੰ ਪੁਰਾਣਾ ਵਿੱਚ ਦੇ ਦਿਓ ਤੇ ਵੀ ਨਵੇਂ ਦਾ ਤੁਹਾਨੂੰ ਆਪਾਂ ਦੇ ਦਿੰਨੇ ਆ। ਚੱਲ ਵੀਰੇ ਹੋਣੀ ਪੁਰਾਣਾ ਆਪਣਾ ਨਾਲ ਲੈ ਗਏ ਤੇ ਨਵਾਂ ਆਪਾਂ ਨੂੰ ਓਰੀਜਨਲ ਤਵੀਆਂ ਦੇ ਨਾਲ ਰੋਟਾਵੇਟਰ ਦਿੱਤਾ ਵਾ ਵੀਰੇ ਹੋਣਾਂ ਨੇ। ਤੇ ਬਣਤਰ ਤਾਂ ਦੇਖੋ ਪਹਿਲਾਂ ਵੀ ਸੋਹਣੀ ਆ ਬਣਤਰ ਹਨਾ, ਬਣਤਰ ਬੁਣਤਰ ਦੇਖੋ ਬਾਈ, ਜਿਹੜੀ ਕੰਪਨੀ ਦਾ ਚੀਜ਼ ਆ ਉਹਦੇ ਤੇ ਦੇਖੋ ਆ, ਮੈਂ ਦੇਖੋ ਮੱਘਰ ਐਂਡ ਸੰਸ ਵਾਲਿਆਂ ਦਾ ਰੋਟਾਵੇਟਰ ਸਸਤਾ ਵਾ ਹਨਾ, ਪੈਸਿਆਂ ਦੇ ਵਿੱਚ ਕੰਪੈਰੀਜ਼ਨ ਜੇ ਮੈਂ ਕਰਦਾ ਕਿ ਇਹ 1 ਲੱਖ 10-12 ਹਜ਼ਾਰ ਦਾ ਆਉਂਦਾ ਹਨਾ, ਜਿਹੜਾ 10 ਤੋਂ 12,000 ਦਾ ਜਾਂ 15 ਦਾ ਆਊ। ਤੇ ਉਹ ਰੋਟਾਵੇਟਰ ਇਹਦੇ ਨਾਲੋਂ 60,000 ਰੁਪਈਆ ਮਹਿੰਗਾ, 60 ਤੋਂ 65,000 ਰੁਪਈਆ ਮਹਿੰਗਾ ਵਾ, ਹਨਾ। ਤੇ ਬਟ ਹਾਂ, ਮੈਂ ਕੰਪੈਰੀਜ਼ਨ ਤਾਂ ਕਰਨ ਲੱਗਿਆ ਵੀ ਤੁਹਾਨੂੰ ਪਤਾ ਲੱਗੇ, ਹਨਾ। ਤੇ ਦੇਖੋ, ਰੰਗ ਦੀ ਫਿਨਿਸ਼ਿੰਗ ਦਾ ਫਰਕ ਹੈਗਾ, ਬਹੁਤ ਫਰਕ ਆ। ਹੱਥ ਲਾ ਕੇ ਫੇਰਨ ਤੇ ਵੀ ਪਤਾ ਲੱਗਦਾ, ਹਨਾ, ਚੀਜ਼ਾਂ ਦਾ। ਥੋੜਾ ਬਾਹਲਾ ਕੁਆਲਿਟੀ ਦੇ ਵਿੱਚ ਜ਼ਰੂਰ ਹੁੰਦਾ, ਪਰ ਹਾਂ, ਇਹ ਰੋਟਾਵੇਟਰ ਦੋ ਆ ਜਾਣੇ, ਜੇ ਆਪਾਂ ਛੋਟੇ ਲੈਣੇ ਹੋਣ ਉਹ ਇੱਕੋ ਹੀ ਆਉਣਾ, ਇਹ ਚੀਜ਼ਾਂ ਦਾ ਫਰਕ। ਤੇ ਰੋਟਾਵੇਟਰ ਆਪਣੇ ਕੋਲੇ ਬਾਈ ਜਿੱਦਣ ਦਾ ਮੱਘਰ ਐਂਡ ਸੰਸ ਵਾਲਿਆਂ ਦਾ ਆਪਾਂ ਰੋਟਾਵੇਟਰ ਲਿਆ, ਹਨਾ ਵੀਰੇ, ਲਗਾਤਾਰ ਆਪਾਂ ਕੱਦੂ 'ਚ ਚਲਾ ਰਹੇ ਆਂ। ਅੱਗੇ ਆਪਾਂ ਕੱਦੂ ਤੋਂ ਬਾਅਦ ਖੋਲ੍ਹ ਕੇ ਰਿਪੇਅਰ ਕਰ ਲੈਂਦੇ ਹੁੰਦੇ ਸੀ, ਤੇ ਪਰ ਹੁਣ ਆਪਾਂ ਕਦੇ ਰਿਪੇਅਰ ਨਹੀਂ ਕਰਿਆ, ਉਵੇਂ ਹੀ ਚੱਲੀ ਜਾਂਦਾ। ਨਾ ਕਦੀ ਸੀਲ ਲੀਕ ਹੋਈ ਅੱਜ ਤੱਕ ਇਹਨਾਂ ਦੀ, ਨਾ ਕਦੇ ਕੁਝ ਹੋਇਆ, ਠੀਕ ਆ ਨਾ। ਬਹੁਤ ਸੋਹਣੇ ਚੱਲਦੇ ਆ ਰੋਟਾਵੇਟਰ ਤੇ ਪੂਰਾ ਵਧੀਆ ਵੀ ਰੋਟਾਵੇਟਰ। ਬਾਕੀ ਇਉਂ ਹੁੰਦਾ ਨਾ ਵੀਰੇ ਵੀ ਰੇਟ ਦਾ ਯਾਰ ਸਾਰੇ ਵੀਰਾਂ ਨਾਲ ਵੱਖੋ ਵੱਖਰਾ ਰੇਟ ਹੁੰਦਾ। ਕਿਸੇ ਵੀਰ ਨੂੰ ਕਿਹੜੇ ਰੇਟ ਤੇ ਦੇ ਦੇਣਾ ਹੁੰਦਾ, ਕਿਸੇ ਵੀਰ ਨੂੰ ਕਿਹੜੇ ਰੇਟ ਤੇ ਦੇਣਾ ਹੁੰਦਾ, ਸਭ ਵੀਰਾਂ ਨਾਲ ਵੱਖੋ ਵੱਖਰਾ ਰੇਟ ਹੁੰਦਾ। ਤੇ ਆਹ ਦੇਖ ਲਓ, ਅਸੀਂ ਰੱਖ ਲਿਆ ਸਮਾਨ, ਕਰ ਲਿਆ ਲੋਡ, ਪਨੀਰੀ ਲੱਦ ਲਈ ਸਾਰੀ। ਚਾਰ ਡਰਮ ਪਨੀਰੀ ਦੇ ਭਿਉਂਤੇ ਸੀ, ਚਾਰੇ ਦੇ ਚਾਰੇ ਲੱਦ ਲਏ ਤੇ ਜਿੰਦਾ ਰੱਖ ਲੈਣਾ। ਓ ਬਿਹਾਰੀ, ਹਲਕਾ ਜਿੰਦਾ ਰੱਖ ਲੈਣਾ ਸੀ, ਭਾਰਾ ਕਾਹਤੋਂ ਰੱਖ ਲਿਆ? ਇੱਕ ਨਾ ਯਾਰ ਉਹ ਗੱਲ ਬੜੀ ਚੱਲਦੀ ਆ ਵੀਰੇ, ਜਿਹੜੀ ਆਪਣੀ ਜੌਂਡੀਅਰ ਦੇ ਰੰਗ ਵਾਲੀ, ਹੈ ਨਾ। ਤੇ ਮੈਂ ਇਸ ਗੱਲ ਤੇ ਹੈਰਾਨ ਹੁੰਨਾ ਕਿ ਆਪਣਾ ਕੀ ਗੱਡਾ ਖੜਾ ਜੌਂਡੀਅਰ ਦੇ ਰੰਗ ਬਿਨਾਂ। ਬਾਈ ਉਹਨਾਂ ਨੇ ਨਾ, ਇੱਕ ਵੀਰ ਦਾ ਅੱਜ ਮੈਨੂੰ ਫੋਨ ਆਇਆ ਸੀ, ਉਹਨੇ ਦੱਸਿਆ ਵੀਰ ਨੇ, ਉਹ ਕਹਿੰਦਾ ਵੀਰੇ ਵੀ 2012 ਦੇ ਵਿੱਚ ਸਾਨੂੰ ਇਹ ਲੈਟਰਾਂ ਆ ਗਈਆਂ ਸੀਗੀਆਂ ਵੀ ਅਸੀਂ ਕੰਬਾਈਨ ਦੀ ਛਤਰੀ ਪੀਲੀ ਕਰੀ ਸੀ ਤੇ ਟਾਇਰ ਪੀਲੇ ਕਰੇ ਸੀ, ਵੀ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਪੀਲਾ ਰੰਗ ਨਹੀਂ ਕਰ ਸਕਦੇ, ਠੀਕ ਆ ਨਾ ਵੀਰੇ। ਉਹਨਾਂ ਨੇ ਤਾਂ ਆਪਣਾ ਇਹ ਉਹ ਕਰਾਇਆ ਹੋਇਆ ਵਾ ਜਿਹੜਾ 87 ਪਤਾ ਨਹੀਂ 84 ਦਾ ਕਰਾਇਆ ਹੋਇਆ, ਜਿਹੜਾ ਆਪਦੇ ਨਾਂ ਤੇ ਬੁੱਕ ਆ ਇਹ ਗ੍ਰੀਨ ਤੇ ਯੈਲੋ ਦਾ, ਹਨਾ। ਤੇ ਵੀਰੇ ਉਹ ਇਹ ਵੀਰੇ ਪੈਟਰਨ ਹੁੰਦਾ ਹੀ ਆ ਵੀਰੇ, ਜਿਨ੍ਹਾਂ ਨੇ ਇਹ ਕਰਵਾਇਆ ਹੋਵੇ ਉਹਨਾਂ ਦਾ ਹੱਕ ਹੁੰਦਾ ਹੀ ਆ ਇਸ ਚੀਜ਼ ਤੇ। ਜਿਵੇਂ ਕੋਈ ਵੀ ਮਸ਼ੀਨਰੀ ਆ, ਮਸ਼ੀਨਰੀ ਤੇ ਨਹੀਂ ਕੋਈ ਕਾਪੀ ਕਰ ਸਕਦਾ ਯਾਰ। ਫਿਰ ਤਾਂ ਵੀਰੇ ਇਦਾਂ ਦਾ ਮਨ ਨੂੰ ਫਿਰ ਅਗਲੇ ਦੇ ਵੀ ਹਰੇਕ ਨੂੰ ਦੁੱਖ ਲੱਗਦਾ ਹੀ ਆ, ਠੀਕ ਆ। ਹੋਰ ਕਰਾ ਲਓ ਯਾਰ ਰੰਗ ਆਪਾਂ, ਮੈਂ ਤਾਂ ਇਹੀ ਗੱਲ ਕਹਿੰਦਾ ਨਹੀਂ ਵੀ ਆਪਾਂ ਯਾਰ ਹਰੇ ਤੇ ਪੀਲੇ ਦੇ ਪਿੱਛੇ ਆਪਾਂ ਭੱਜੇ ਫਿਰੀਏ, ਹਨਾ। ਮੇਰੇ ਕਿਸੇ ਚੀਜ਼ ਨੂੰ ਹਰਾ ਪੀਲਾ ਨਹੀਂ ਹੈਗਾ ਰੰਗ, ਨਾ ਹਰਾ ਨਾ ਪੀਲਾ, ਨਾ ਟਰਾਲੀ ਨੂੰ ਆ, ਨਾ ਕਿਸੇ ਹੋਰ ਚੀਜ਼ ਨੂੰ ਆ, ਠੀਕ ਨਹੀਂ। ਸਿਰਫ ਆਪਣੀ ਇੱਕ ਹੈਰੋ ਨੂੰ ਸੀਗਾ, ਉਹ ਵੀ ਆਪਾਂ ਚੇਂਜ ਕਰਤਾ। ਕਿਸੇ ਵੀ ਚੀਜ਼ ਨੂੰ ਹੁਣ ਆਪਣੇ ਕੋਲੇ ਹਰੇ ਪੀਲੇ ਰੰਗ ਦੀ ਕੋਈ ਨਾ ਤੇ ਕੋਈ ਵੀ ਚੀਜ਼ ਨਹੀਂ ਹੈਗੀ ਹਰੇ ਪੀਲੇ ਰੰਗ ਦੀ, ਹਨਾ। ਨਾ ਹੀ ਮੈਂ ਮੰਗਾਉਣਾ ਵਾ ਤੇ ਨਾ ਹੀ ਆਪਾਂ ਨੂੰ ਸ਼ੁਰੂ ਤੋਂ ਚਾਅ ਸੀਗਾ ਵੀ ਕੋਈ ਹਰੇ ਪੀਲੇ ਰੰਗ ਦੀ ਚੀਜ਼ ਮੰਗਾਈਏ।
ਠੀਕ ਨੀ? ਆਪਾਂ ਪਹਿਲਾਂ ਹੀ, ਚਲੋ ਇਹ ਗੱਲ ਦਾ ਤਾਂ ਪਤਾ ਨਹੀਂ ਸੀ, ਇਹ ਤਾਂ ਗੱਲ ਹੋਣੀ ਆ, ਹੋਣੀ ਆਉਣ ਲੱਗੀ ਆ। ਤੇ ਪਰ ਮੈਂ ਇਹ ਗੱਲ ਕਰਦਾ ਕਿ ਆਪਾਂ ਉਸ ਚੀਜ਼ ਨੂੰ ਬੁਰਾ ਮਨਾ ਰਹੇ ਹਾਂ ਵੀ ਹਾਂ ਵੀ ਜੌਂਡੀਅਰ ਵਾਲੇ ਨੇ ਐਂ ਕਰਤਾ। ਯਾਰ ਦੇਖੋ, ਅਗਲੇ ਦਾ ਹੱਕ ਆ ਬਾਈ, ਅਗਲੇ ਨੇ ਮਿਹਨਤ ਕਰੀ ਆ ਪੀਲੇ ਤੇ ਹਰੇ ਤੇ ਪੀਲੇ ਰੰਗ ਦੇ, ਠੀਕ ਆ। ਆਪਣੇ ਪਹਿਲਾਂ ਕੀ ਕਿਹੜਾ ਆਇਆ ਵਾ ਦੱਸੋ, ਟਰੈਕਟਰ ਆਇਆ ਕਦੇ ਹਰਾ ਪੀਲਾ? ਜੌਂਡੀਅਰ ਦੇ ਆਉਣ ਤੋਂ ਪਹਿਲਾਂ ਕਿਸੇ ਨੇ ਆਪਦੀ ਟਰਾਲੀ ਨੂੰ ਰੰਗ ਕਰਿਆ ਸੀਗਾ ਹਰਾ ਪੀਲਾ? ਇੱਕ ਗੱਲ ਦਾ ਐਗਜ਼ਾਮਪਲ ਦੇ ਦਿਓ ਮੈਨੂੰ ਵੀ ਕਿਸੇ ਵੀ ਬੰਦੇ ਨੇ ਕਰਿਆ ਹਰਾ ਪੀਲਾ ਰੰਗ? ਨਹੀਂ ਨਾ ਕਰਿਆ। ਫਿਰ ਆਪਾਂ ਕਿਉਂ ਇਸ ਗੱਲ ਤੇ ਗੁੱਸਾ ਤਾਂ ਬੁਰਾ ਮਨਾ ਰਹੇ ਹਾਂ ਵੀ ਉਹਨਾਂ ਨੇ ਕਰਤਾ? ਤੁਸੀਂ ਉਦੋਂ ਪਹਿਲਾਂ ਨੀਲੀ ਟਰਾਲੀ ਹੁੰਦੀ ਸੀ ਤਾਰੇ ਬਿਲਗੇ ਵਾਲਿਆਂ ਦੀ ਜਾਂ ਪਲਾਹੇ ਵਾਲਿਆਂ ਦੀ ਜਾਂ ਜਿਨ੍ਹਾਂ ਦੀ ਨੀਲੇ ਰੰਗ ਦੀ, ਫਿੱਕੇ ਅਸਮਾਨੀ ਨੀਲੇ ਰੰਗ ਦੀਆਂ ਟਰਾਲੀਆਂ ਹੁੰਦੀਆਂ ਸੀ, ਨੀਲਾ ਰੰਗ ਜਾਂ ਗ੍ਰੇ ਰੰਗ ਸ਼ੁਰੂ ਤੋਂ, ਠੀਕ ਆ। ਤੇ ਜਦੋਂ ਤੋਂ ਜੌਂਡੀਅਰ ਆਇਆ ਬਾਈ, ਉਦੋਂ ਤੋਂ ਹੀ ਜ਼ਿਆਦੇ ਹਰੇ ਪੀਲੇ ਦਾ ਰਿਵਾਜ ਚੱਲਿਆ ਆਪਣੇ, ਜਦੋਂ ਤੋਂ ਆਇਆ, ਹਨਾ। ਤੇ ਉਹ ਵੀਰ ਨੇ ਮੈਨੂੰ ਦੱਸਿਆ, ਕਹਿੰਦਾ ਵੀਰੇ ਉਦੋਂ 2012 ਦੇ ਵਿੱਚ ਵੀ ਸਾਨੂੰ ਇਹਨਾਂ ਨੇ ਕੱਢਤਾ ਸੀ ਵੀ ਕੰਬਾਈਨ ਦੀ ਛਤਰੀ ਤੇ ਟਰੈਕਟਰ ਦੇ ਵੀ ਉਹਦੇ ਰਿੰਮਾਂ ਦਾ ਰੰਗ ਤੁਸੀਂ ਪੀਲਾ ਨਾ ਕਰੋ। ਤੇ ਹੁਣ ਤਾਂ ਵੀਰੇ ਉਹਨਾਂ ਨੇ ਪੂਰਾ ਹੀ ਕਹਿ ਤਾ ਵੀ ਭਾਈ ਹੁਣ ਸਾਨੂੰ ਪਤਾ ਲੱਗ ਜਾਣਾ, ਹੁਣ ਤੁਹਾਡੇ ਤੇ ਜੁਰਮਾਨਾ ਪਊਗਾ, ਠੀਕ ਨੀ? ਵੀ ਕਿਉਂਕਿ ਜਿਹੜਾ ਬਿੱਲ ਕੱਟ ਹੁੰਦਾ ਉਹਦੇ ਤੇ ਲਿਖ ਹੁੰਦਾ ਗ੍ਰੀਨ ਤੇ ਯੈਲੋ। ਤੇ ਇਸ ਕਰਕੇ ਵੀਰੇ ਯਾਰ ਆਪਾਂ ਕਹੋ ਹੀ ਨਾ, ਕਾਹਨੂੰ ਆਪਾਂ ਅਗਲੇ ਦੀਆਂ ਉਹ ਕਰਨੀਆਂ ਨੇ, ਆਪਾਂ ਸਮਾਂ ਤੇ ਹੋਰ ਕਰਵਾ ਲਓ ਰੰਗ, ਠੀਕ ਹੈ ਨਾ। ਤੇ ਹਰੇ ਰੰਗ ਪਿੱਛੇ ਬਹੁਤ ਸੋਹਣੀਆਂ ਲੱਗਦੀਆਂ ਟਰਾਲੀਆਂ, ਆਪਣੇ ਕੋਲੇ ਸਾਰੀਆਂ, ਆਪਾਂ ਹਰੇ ਰੰਗ ਪਿੱਛੇ ਪਾਉਣੇ ਹੀ ਆ, ਕਦੇ ਕੋਈ ਦਿੱਕਤ ਹੀ ਨਹੀਂ ਆਉਂਦੀ। ਸੋਹਣੇ ਬਥੇਰੇ ਰੰਗ ਆ ਹੋਰ ਬਹੁਤ ਸੋਹਣੇ, ਹਨਾ। ਤੇ ਇਹ ਤਾਂ ਯਾਰ ਹੁੰਦਾ ਹੀ ਆ ਵੀਰੇ, ਕਰਾਇਆ ਹੀ ਹੁੰਦਾ ਵਾ, ਇਹ 'ਚ ਆਪਾਂ ਨਹੀਂ ਰੋਕ ਸਕਦੇ ਕਿਸੇ ਵੀ ਚੀਜ਼ਾਂ ਨੂੰ, ਹਨਾ। ਤੇ ਬਾਕੀ ਚਲੋ ਸਭ ਦੀ ਆਪੋ ਆਪਣੀ ਸੋਚ ਆ, ਪਰ ਮੇਰੀ ਸੋਚ ਇਹੀ ਸੀਗੀ, ਹਨਾ, ਕਿ ਜਿਹੜੀ ਚੀਜ਼ ਇਹ ਹੋ ਜਾਂਦੀ ਆ ਤਾਂ ਉਹਨੂੰ ਵੀ ਇਹਦਾ ਬੁਰਾ ਨਹੀਂ ਮਨਾਉਣਾ ਚਾਹੀਦਾ, ਠੀਕ ਆ। ਅਗਲੇ ਦਾ ਹੱਕ ਆ, ਜਦ ਉਹਨਾਂ ਨੇ ਕਰਵਾਇਆ ਹੋਇਆ ਵਾ ਤਾਂ ਉਹਨਾਂ ਦਾ ਹੱਕ ਆ, ਹਨਾ। ਜੇ ਨਾ ਕਰਵਾਇਆ ਹੁੰਦਾ ਵੀ ਅੱਜ ਕਰਵਾ ਕੇ ਆਪਣੇ ਤੇ ਰੋਹਬ ਮਾਰਦੇ ਫੇਰ ਸੀਗਾ। ਬਾਈ ਉਹਨਾਂ ਨੇ 1900 ਕੁਛ 84 ਦਾ, ਪਤਾ ਨਹੀਂ 87 ਦਾ, ਉਦੋਂ ਦਾ ਉਹ ਕਰਵਾਇਆ ਹੋਇਆ ਵਾ ਆਪਦੇ ਨਾਂ ਤੇ ਪੇਟੈਂਟ, ਠੀਕ ਹੈ ਨਾ। ਆਪਾਂ ਅੱਜ ਇਹ ਗੱਲ ਨੂੰ ਸੁਣ ਕੇ ਆਪਾਂ ਅੱਜ ਕਹਿ ਰਹੇ ਹਾਂ, 2012 ਦੇ ਵਿੱਚ ਵੀ ਆਪਣੇ ਨਾਭੇ ਕੰਬਾਈਨਾਂ ਵਾਲਿਆਂ ਨੂੰ ਜਿਹੜੇ ਪੀਲੇ ਤੇ ਉਹ ਕਰਦੇ ਸੀ, ਉਹਨਾਂ ਨੂੰ ਉਦੋਂ ਵੀ ਆ ਗਿਆ ਸੀ। ਲਾ ਲਓ ਹਿਸਾਬ ਕਿ ਆਪਾਂ ਅੱਜ ਇਹ ਗੱਲ ਕਰਦੇ ਹਾਂ ਨਾ। ਤੇ ਮੈਂ ਨਹੀਂ ਕਹਿੰਦਾ ਵੀ ਕੋਈ ਐਡਾ ਵੱਡਾ ਇਸ਼ੂ ਆ, ਆਪਾਂ ਨਾ ਕਰਾਓ ਹਰਾ ਪੀਲਾ ਰੰਗ ਯਾਰ, ਹੋਰ ਕੋਈ ਕਰਾ ਲਓ। ਬਾਕੀ ਚਲੋ ਸਾਰਿਆਂ ਵੀਰਾਂ ਦੀ ਆਪੋ ਆਪਣੀ ਸੋਚ ਹੁੰਦੀ ਆ, ਬਟ ਆਪਾਂ ਨੂੰ ਤਾਂ ਹਰਾ ਪੀਲਾ ਰੰਗ ਟਰੈਕਟਰ ਤੇ ਹੀ ਸੋਹਣਾ ਲੱਗਦਾ, ਸੰਦ ਸਮਾਨੇ ਤੇ ਨਹੀਂ ਓਨਾ ਜੱਚਦਾ। ਹਾਂ, ਟਰੈਕਟਰ ਤੇ ਹੀ ਉਹ ਸੂਟ ਕਰਦਾ ਹਰਾ ਪੀਲਾ ਰੰਗ, ਬਸ ਇਹੀ ਆ ਆਪਣੇ ਇੰਨੀ ਦਾ, ਠੀਕ ਨੀ। ਮੈਂ ਤਾਂ ਕਦੇ ਰੋਟਾਵੇਟਰ ਨੂੰ ਵੀ ਨਹੀਂ ਹਰਾ ਪੀਲਾ ਕਰਵਾਇਆ, ਤੇ ਇੱਕ ਰੋਟਾਵੇਟਰ ਨੂੰ ਕਰਕੇ ਭੇਜਿਆ ਸੀਗਾ ਵੀਰੇ ਨੇ ਬਸ। ਰੋਟਾਵੇਟਰ ਵੀ ਨੀਲੇ ਤੇ ਚਿੱਟੇ ਆ ਜਾਂ ਕੋਈ ਹੋਰ ਆ, ਬਸ ਆਪਾਂ ਨੀ, ਮੈਂ ਨਹੀਂ ਕਰੋ ਕੋਈ ਹੈਗਾ, ਠੀਕ ਹੈ ਨਾ। ਆਪਾਂ ਇਹੋ ਜਿਹੇ ਚੱਕਰਾਂ 'ਚ ਪੈਣ ਦੇ ਹੈ ਹੀ ਨਹੀਂ। ਮੈਨੂੰ ਸੋਹਣਾ ਹੀ ਨਹੀਂ ਲੱਗਦਾ, ਸੰਦ ਸਮਾਨ ਨੂੰ ਨਹੀਂ ਸੋਹਣਾ ਲੱਗਦਾ ਹਰਾ ਪੀਲਾ ਰੰਗ ਬਿਲਕੁਲ ਵੀ। ਆ ਹੁਣ ਵੀ ਆਪਾਂ ਜਿਹੜਾ ਰੰਗ ਕਰਵਾਇਆ, ਦੇਖ ਲਓ ਕਿੰਨਾ ਸੋਹਣਾ ਰੰਗ ਉੱਠਿਆ, ਤੁਹਾਨੂੰ ਸਾਰੇ ਸੰਦ ਸਮਾਨ ਦਿਖਾਈ ਹੋਏ ਆ ਮੈਂ ਆਪਣੇ, ਕਿੰਨਾ ਸੋਹਣਾ ਰੰਗ ਹੋਇਆ ਹੈ। ਬਾਕੀ ਚਲੋ ਮਿਲਦੇ ਆ ਹੁਣ ਕੱਲ੍ਹ ਨੂੰ, ਵਾਹੁਣ ਜਾਵਾਂਗੇ ਕੱਲ੍ਹ ਨੂੰ, ਚਾਰ ਟਰੈਕਟਰ ਚੱਲਣਗੇ, ਫੇਰ ਦੇਖਦੇ ਆ ਕਿਵੇਂ ਚੱਲਦੇ ਆ।